ਖੁਰਪਾ ਚਾਹੀਦਾ ਯਾਰ, ਵੱਡਾ ਜਿਹਾ ਖੁਰਪਾ ਹੈਗਾ ਆਪਣੇ ਕੋਲ? ਵੱਡਾ ਜਿਹਾ ਖੁਰਪਾ ਚਾਹੀਦਾ ਏ।
ਉਹ ਵੱਡਾ ਕਿੱਡਾ ਕੁ, ਤੂੰ ਬੱਦਲਾਂ 'ਚ ਬਣਾਉਣੀ ਦਾਲ?
ਮੇਰਾ ਭਰਾ, ਜੁਗਤਾਂ ਨਾ ਮਾਰ, ਹੈਗਾ ਤੇ ਦੇ।
ਆਹ ਹੁੰਦੇ ਆ।
ਯਾਰ, ਥੋੜੀ ਵੱਡੀ ਦਿਖਾ ਇਹ ਤੋਂ।
ਉਹ ਤੁਸੀਂ ਵਿੱਚ ਮੈਚ ਕਰਾਉਣਾ ਵਾ ਕੜਾਹੀ 'ਚ?
ਉਹ ਮੇਰਾ ਇਹ ਭਾਜੀ ਭੱਠੀ ਇੱਥੇ ਖਾਣ ਪੀਣ ਨੂੰ ਸਮਾਨ ਬਣਦਾ ਇੱਥੇ?
ਕਹਿੰਦਾ ਤੁਸੀਂ ਮੈਚ ਕਰਾਉਣਾ ਵਿੱਚ।
ਉਹ ਇੱਥੇ ਹੀ ਬਣਦਾ, ਹੋਰ ਬਲਬ ਤੇ ਬਣਦਾ ਯਾਰ, ਇੱਥੇ ਬਣਦਾ ਖਾਣ ਪੀਣ ਨੂੰ।
ਹੋਰ ਭਾ, ਕੀ ਹਾਲ ਈ?
ਵੀਡੀਓ ਬਹੁਤ ਵਧੀਆ, ਇੱਕ ਵਾਰ
ਠੀਕ ਆ।
ਆਪਣੀ ਦੁਕਾਨ ਆ?
ਜ਼ਰੂਰ ਦੇਖਿਓ।
ਆਪਣੀ ਆ।
ਇਹ ਭਾਂਡਿਆਂ ਦੀ ਆ?
ਪੂਰੀ ਵੀਡੀਓ ਬਹੁਤ ਜ਼ਰੂਰ ਦੇਖਿਓ।
ਹੋਰ ਪਟਾਕੇ ਵੇਚਣ ਡਿਆ ਵਾਂ, ਭਾਂਡੇ ਹੀ ਆ, ਉਹ ਤੇਰੇ ਸਾਹਮਣੇ ਟੰਗੇ ਆ।
ਭਰਾ, ਕਿੱਡਾ ਤੇਰਾ ਗੰਢੇ ਬੰਬ ਵਰਗਾ ਮੂੰਹ ਆ, ਉਹ ਬੰਦਾ ਜਦੋਂ ਆਉਂਦਾ ਪੁੱਛਦਾ ਹੀ ਆ ਮਾੜਾ ਜਿਹਾ, ਇਹ ਤੇ ਬੋਲਚਾਲ ਦੀ ਗੱਲ ਆ।
ਯਾਰ, ਤੂੰ ਲੈਣਾ ਕੁਛ ਤੂੰ?
ਹਾਂਜੀ।
ਕੀ ਲੈਣਾ ਦੱਸ?
ਯਾਰ, ਮੇਰਾ ਭਰਾ ਨਾ ਇੱਕ ਖੁਰਪਾ ਚਾਹੀਦਾ ਯਾਰ, ਵੱਡਾ ਜਿਹਾ ਖੁਰਪਾ ਹੈਗਾ ਆਪਣੇ ਕੋਲ? ਵੱਡਾ ਜਿਹਾ ਖੁਰਪਾ ਚਾਹੀਦਾ ਏ।
ਉਹ ਵੱਡਾ ਕਿੱਡਾ ਕੁ, ਤੂੰ ਬੱਦਲਾਂ 'ਚ ਬਣਾਉਣੀ ਦਾਲ?
ਮੇਰਾ ਭਰਾ, ਜੁਗਤਾਂ ਨਾ ਮਾਰ, ਹੈਗਾ ਤੇ ਦੇ।
ਆਹ ਹੁੰਦੇ ਆ, ਸਟੈਂਡਰਡ ਸਾਈਜ਼ ਹੁੰਦਾ ਵਾ, ਵੇਖੋ।
ਕਹਿੰਦਾ ਤੂੰ ਬੱਦਲਾਂ 'ਚ ਦਾਲ ਬਣਾਉਣੀ ਆ।
ਏਦਾਂ ਹੀ ਹੁੰਦੇ ਆ, ਮਤਲਬ ਇਹੋ ਵਿਕਦਾ ਜ਼ਿਆਦਾ।
ਇਹੀ ਆ? ਨਹੀਂ, ਇਹ ਤੋਂ ਵੱਡਾ ਨਹੀਂ ਆ?
ਉਹ ਯਾਰ, ਤੂੰ ਜਹਾਜ਼ ਡੱਕਣੇ ਆ ਤੂੰ ਖੁਰਪੇ ਨਾਲ?
ਉਹ ਨਹੀਂ ਨਹੀਂ ਭਰਾ, ਗੱਲ ਵਾ ਕਿ ਹੁਣ ਸੇਕ ਪੈਂਦਾ ਵਾ ਬੰਦੇ ਨੇ ਜੋ ਖੋਆ ਖਾ ਮਾਰਨਾ, ਸੇਕ ਨਹੀਂ ਪੈਂਦਾ, ਥੋੜਾ ਲੰਮਾ ਨਹੀਂ ਆ?
ਖੋਆ ਤੇਰੇ ਨਾਲ ਵਾਜੇ ਕਿਤੇ ਵਿੱਚੋਂ ਨਿਕਲ ਕੇ। ਤੂੰ ਪਰਾਂ, ਤੂੰ ਨਹੀਂ ਲੈਣਾ ਕੁਛ।
ਤੂੰ ਬੰਦਿਆਂ ਵਾਂਗੂ ਦੱਸ, ਖੁਰਪਾ ਲੈ ਲੈਣਾ ਯਾਰ, ਕਿੱਥੇ ਰੱਖੀ ਜਾਂਦਾ ਪਰੇ ਤੂੰ?
ਯਾਰ, ਬੰਦਿਆਂ ਵਾਂਗੂ ਤੈਨੂੰ ਦੇਣ ਡਿਆ, ਜਦੋਂ ਤੈਨੂੰ ਕਹਿੰਦੇ ਇਹੋ ਖੁਰਪਾ ਲੈ ਜਾ, ਤੂੰ ਅੱਗੇ ਮੇਰਾ ਦਿਮਾਗ ਖਰਾਬ ਆ ਤੇ ਤੂੰ ਹੋਰ ਕਰੀ ਜਾਣ ਡਿਆ ਵਾ।
ਤੇਰਾ ਬੜਾ ਚਿੱਬੀ ਬਾਲਟੀ ਵਰਗਾ ਮੂੰਹ ਮੇਰੇ ਭਰਾ, ਤੂੰ ਚੀਜ਼ ਵੇਚਣੀ ਸਵਾਦ ਨਾਲ ਵੇਚ।
ਚਿੱਬੀ ਬਾਲਟੀ ਵਰਗਾ ਮੂੰਹ।
ਯਾਰ, ਮੇਰੀ ਗੱਲ ਸੁਣ, ਤੂੰ ਸਵੇਰੇ ਛੇਤੀ ਉੱਠਿਆ ਸੀ?
ਹਾਂ। ਨਹੀਂ, ਮੈਂ ਤੇ 9 ਵਜੇ ਉੱਠਿਆ।
ਆਹ ਤੂੰ ਨੀਂਦ ਪੂਰੀ ਕਰ ਮੇਰਾ ਵੀਰ, ਜਾ ਜਾ ਕੇ ਜਾ ਘਰ ਤੂੰ ਨਹੀਂ ਲੈਣਾ
ਮੇਰਾ ਭਰਾ, ਮੇਰੀ ਗੱਲ ਸੁਣ, ਮੈਂ ਬਰੱਸ਼ ਨਹੀਂ ਕੀਤਾ, ਮੈਂ ਤੇਰੇ ਮੂੰਹ ਤੇ ਥੁੱਕ ਦੇਣਾ ਈ ਓ। ਤੂੰ ਮੇਰੀ ਗੱਲ ਸੁਣ ਲੈ, ਬੰਦਿਆਂ ਵਾਂਗੂ ਚੀਜ਼ ਵੇਚ ਮੈਨੂੰ।
ਯਾਰ, ਤੂੰ
ਮੈਨੂੰ ਆ ਗਿਆ ਪਸੰਦ, ਚੱਲ ਅੱਗੇ ਮੈਨੂੰ ਹੁਣ ਦੇ ਕੜਾਹੀ ਦੇ ਕੋਈ, ਕੜਾਹੀ ਕਿੱਥੇ ਆ?
ਕੜਾਹੀ ਚਾਹੀਦੀ ਆ?
ਆਹੋ।
ਜੇ ਲੈਣੀ ਤੇ ਫਿਰ ਗੱਲ ਕਰੀ ਮੇਰੇ ਨਾਲ, ਐਵੇਂ ਮੇਰਾ ਦਿਮਾਗ।
ਉਹ ਚੱਲ ਦਿਖਾ ਤੇ ਸਹੀ ਭਰਾ, ਤੂੰ ਪਹਿਲੇ ਤੂੰ ਵੇਚਣ ਵਾਲੀ ਗੱਲ ਹੀ ਨਹੀਂ ਕਰਦਾ।
ਆਹ ਕੜਾਹੀ ਹੈ ਇੱਕ, ਆਹ ਵੇਖ ਕੜਾਹੀ, ਆਹ ਵਾ ਕੜਾਹੀ,
ਕਿਹੜੀ ਆ? ਲਿਆ ਕੇ ਰੱਖਾਂ ਇੱਥੇ, ਉਰੇ ਇੱਥੇ ਰੱਖ।
ਇਹ ਵਧੀਆ ਵਾ ਭਾ।
ਨਹੀਂ ਨਹੀਂ, ਇਹ ਤੋਂ ਵੱਡੀ ਹੈ ਨਹੀਂ ਥੋੜੀ?
ਉਹ ਯਾਰ, ਕੜਾਹੀ 'ਚ ਜਹਾਜ਼ ਉਤਰਨਾ ਵਾ, ਤੂੰ ਉਹ ਗੱਲ ਕਰਨ ਡਿਆ। ਇਹੋ ਕੜਾਹੀ ਹੁੰਦੀ ਆ, ਲੈਣੀ ਤੇ ਤੂੰ ਦੱਸ ਮੇਰਾ ਵੀਰ ਤੇ ਦੱਸ।
ਮੇਰਾ ਭਰਾ, ਤੂੰ ਕਿਤੇ ਏਅਰਪੋਰਟ ਤੇ ਪੋਚੇ ਤੇ ਨਹੀਂ ਲਾਉਂਦਾ ਰਿਹਾ, ਤੂੰ ਜਹਾਜ਼ ਵਾਲੀ ਗੱਲ ਹੀ ਨਹੀਂ ਛੱਡਦਾ ਯਾਰ, ਕੋਈ ਦੂਜੀ ਗੱਲ ਕਰ ਲਾ ਮੇਰੇ ਨਾਲ।
ਉਹ ਯਾਰ, ਤੂੰ ਲੈਣੀ ਆ ਕੜਾਹੀ?
ਉਹ ਲੈਣੀ ਆ ਯਾਰ, ਪਰ ਇਹ ਤੋਂ ਵੱਡੀ ਕੜਾਹੀ ਚਾਹੀਦੀ ਆ, ਘਰੇ ਪ੍ਰੋਗਰਾਮ ਆ, ਅਸੀਂ ਬੱਕਰੇ ਬੁੱਕਰੇ ਬਣਾਉਣੇ ਆ।
ਉਹ ਬੱਕਰੇ ਬਣਾਉਣੇ ਆ ਕਿ ਤੁਸੀਂ ਲੜਾਉਣੇ ਆ ਵਿੱਚ? ਇਹ ਚ ਬਣ ਜਾਣੇ ਬੱਕਰੇ ਯਾਰ, ਕਿੰਨੇ ਬਣਾਉਣੇ ਤੁਸੀਂ?
ਉਹ ਨਹੀਂ ਨਹੀਂ ਯਾਰ, ਇਹ ਨਹੀਂ ਯਾਰ, ਥੋੜੀ ਵੱਡੀ ਦਿਖਾ ਇਹ ਤੋਂ।
ਬੱਕਰੇ ਬਣਾਉਣੇ ਕਿ ਲੜਾਉਣੇ ਆ?
ਉਹ ਤੁਸੀਂ ਵਿੱਚ ਮੈਚ ਕਰਾਉਣਾ ਵਾ ਕੜਾਹੀ 'ਚ?
ਉਹ ਮੇਰਾ ਭਰਾ, ਮੈਨੂੰ ਇਹ ਤੋਂ ਵੱਡੀ ਕੜਾਹੀ ਦਿਖਾ, ਜੁਗਤਾਂ ਨਾ ਮਾਰ ਮੇਰੇ ਨਾਲ।
ਉਹ ਯਾਰ, ਵੱਡੀ ਇਹੋ ਹੀ ਹੁੰਦੀ ਆ ਭਾ, ਤੂੰ ਨਹੀਂ ਲੈਣੀ ਤੇ ਤੂੰ ਤਾਂ ਵੀ ਦੱਸ ਤੂੰ ਲੈਣੀ ਆ।
ਨਹੀਂ, ਆ ਹੇਠਲੀ ਕੱਢ, ਹਾਂ ਵਾਲੀ। ਹਾਂ, ਉਹ ਨਾ ਮੇਰਾ ਭਰਾ ਜਿੱਦ ਕਰ, ਇਹ ਤੋਂ ਵੱਡੀ ਦੇ।
ਉਹ ਯਾਰ, ਤੂੰ ਪਰਾਂ ਹੋ ਕੇ ਗੱਲ ਕਰ, ਤੂੰ ਦੰਦ ਨਾ ਲਾ ਦੀਂ ਮੇਰੇ, ਤੂੰ ਪਰਾਂ, ਤੂੰ ਨਹੀਂ ਲੈਣਾ ਕੁਛ।
ਮੇਰੇ ਭਰਾ, ਮੈਂ ਤੇਰੇ ਦੰਦ ਲਾਵਾਂ ਚਾਹੇ ਨਾ ਲਾਵਾਂ, ਤੇਰੇ ਢਿੱਡ 'ਚ ਮੈਂ 16 ਟੀਕੇ ਲਵਾ ਦੇਣੇ ਈ ਓ।
ਉਹ ਯਾਰ,
ਆਹ ਲੈਣੀ ਆ ਭਰਾ, ਤੂੰ ਜਦੋਂ ਦੀਆਂ ਗੱਲਾਂ ਕਰਨਾ, ਦੇ ਦੇ, ਆਹੀ ਦੇ ਦੇ।
ਇਹੋ ਕਰਦਾ
ਕੱਢ ਦੇ, ਕੱਢ ਦੇ। ਪਤਾ ਕੀ ਗੱਲ ਵਾ ਮੇਰਾ ਭਰਾ, ਗਾਹਕ ਦੀ ਇੱਜ਼ਤ ਕਰੀਦੀ ਹੁੰਦੀ ਆ।
ਲੈ ਕੇ ਬਾਅਦ ਚੋਂ ਜਾਣੀ ਪੈਣੀ ਆ ਐਵੇਂ।
ਉਹ ਵੱਡੀ ਚੀਜ਼ ਜਿਹੜੀ ਆ ਨਾ, ਉਹ 'ਚ ਖੁੱਲਾ ਸਮਾਨ ਬਣ ਜਾਂਦਾ ਸੌਖਾ।
ਉਹ ਯਾਰ, ਤੇਰੇ ਕੋਲ ਕਿਹੜੀਆਂ ਲੱਤਾਂ ਘਟਾ ਲੀਆਂ ਆਪਾਂ ਭਰਾ, ਇੱਜ਼ਤ ਹੀ ਕਰਨ ਦੇ ਤੇਰੀ, ਤੂੰ ਅੱਗੋਂ ਉੱਡ ਉੱਡ ਕੇ ਪੈਣ ਡਿਆ ਵਾ।
ਚੱਲ ਆਹ ਦੋ ਚੀਜ਼ਾਂ ਫਾਈਨਲ ਹੋ ਗਈਆਂ, ਇੱਥੇ ਰੱਖ।
ਆਹ
ਇਹ ਟੱਬ ਦਾ ਉਹ ਵੱਡਾ ਯਾਰ, ਕਈ ਵਾਰੀ ਪਕੌੜੇ ਪਕੂੜੇ ਦਾ ਬੇਸਣ ਘੋਲਣਾ ਹੁੰਦਾ ਨਾ।
ਉਹ ਯਾਰ, ਵੱਡਾ ਟੱਬ ਏਡਾ ਹੀ ਹੁੰਦਾ ਟੱਬ, ਹੁਣ ਤੁਸੀਂ ਲੈਂਟਰ ਵਾਲੀ ਮਸ਼ੀਨ ਲੈ ਜਾਓ ਫਿਰ, ਨਹੀਂ ਤੇ।
ਲੈਂਟਰ ਵਾਲੀ ਕਹਿੰਦਾ ਮਸ਼ੀਨ
ਮੇਰਾ ਭਰਾ, ਮੇਰੀ ਸੁਣ ਗੱਲ, ਤੂੰ ਚੀਜ਼ਾਂ
ਵੱਡਾ
ਲੈ ਜਾ।
ਵੇਚਣੀਆਂ ਕਿ ਨਹੀਂ ਵੇਚਣੀਆਂ ਕੋਈ?
ਆ ਵੇ ਆ ਟੱਬ ਵਾ, ਟੱਬ ਤੇ ਆ ਵੇ ਆ ਟੱਬ ਆ, ਇਹ ਬ੍ਰਾਂਡਡ ਸਾਈਜ਼ ਟੱਬ ਇਹੋ ਹੀ ਹੁੰਦਾ ਆਪਣੇ ਕੋਲ।
ਦਿਖਾ ਭਲਾ।
ਓ ਯਾਰ, ਤੇਰਾ ਦਿਮਾਗ ਖਰਾਬ ਆ ਯਾਰ, ਇਹ ਪੂਲ ਵਾ ਇਹ?
ਉਹ ਭਾਈ, ਕਈ ਵਾਰੀ ਵਿੱਚ ਬਹਿ ਕੇ ਬੰਦਾ ਚੰਗੀ ਤਰ੍ਹਾਂ ਬੇਸਣ ਘੋਲਦਾ ਵਾ।
ਯਾਰ, ਤੂੰ ਰਹਿਣ ਦੇ, ਤੂੰ ਨਹੀਂ ਲੈਣਾ ਯਾਰ, ਤੂੰ ਉਹ ਗੱਲਾਂ ਕਰਨ ਡਿਆ ਵਾ ਤੂੰ।
ਯਾਰ, ਮੇਰੀ ਗੱਲ ਸੁਣ, ਹਰ ਬੰਦੇ ਦਾ ਆਪਣਾ ਹਿਸਾਬ ਹੁੰਦਾ ਵਾ।
ਬੱਚਾ ਵਾ ਇਹ, ਤੂੰ ਵਿੱਚ ਵੜਨ ਡਿਆ।
ਉਹ ਛੱਡ ਦੇ ਯਾਰ, ਤੂੰ ਹਿਸਾਬ ਆ, ਮੈਨੂੰ ਆਪਣੇ ਹਿਸਾਬ ਨਾਲ ਚੈੱਕ ਕਰ ਲੈਣ ਦੇ ਇੱਕ ਵਾਰੀ।
ਨਾ ਯਾਰ, ਤੂੰ ਤੋੜ ਦੇਣਾ ਭਾਈ, ਲੈਣਾ
ਇੱਕ ਮਿੰਟ ਰੁਕ ਜਾ ਯਾਰ।
ਓ ਯਾਰ।
ਹਾਂ, ਠੀਕ ਆ, ਠੀਕ ਆ, ਠੀਕ ਆ, ਇਹ ਚ ਘੁਲ ਜਾਣਾ ਸਮਾਨ। ਉਹ ਭਰਾ, ਚੈੱਕ ਕਰਨ ਦਾ ਤਰੀਕਾ ਸਾਡਾ।
ਯਾਰ, ਚੰਗਾ ਤੇਰਾ ਤਰੀਕਾ ਤੂੰ।
ਇਹ ਫਾਈਨਲ। ਆ ਜਾ ਮੇਰਾ ਭਰਾ, ਆ ਕੁਝ ਹੋਰ ਵੀ ਲਈ ਆ ਜਾ।
ਹੱਦ ਹੋ ਗਈ ਤੇਰੇ ਵਾਲੀ ਯਾਰ, ਤੇ ਉਹ ਗੱਲਾਂ ਕਰਨ ਡਿਆ।
ਇਹ ਹੋ ਗਿਆ ਭਾ, ਇੱਕ ਆਪਣਾ ਖੁਰਪਾ ਹੋ ਗਿਆ, ਇੱਕ ਕੜਾਹੀ, ਇੱਕ ਟੱਬ ਹੋ ਗਿਆ, ਹੈ ਨਾ?
ਹਾਂ, ਤਿੰਨ।
ਹੋਰ ਮੈਨੂੰ ਕੀ ਚਾਹੀਦਾ ਸੀ ਭਲਾ?
ਹੋਰ ਤੈਨੂੰ ਥੋੜ੍ਹੀ ਅਕਲ ਚਾਹੀਦੀ ਐ ਯਾਰ, ਥੋੜ੍ਹੀ ਅਕਲ ਕਰ, ਤੂੰ ਅਕਲ ਲੈ ਇੱਥੋਂ ਲਾਗੇ ਨਾਲ ਦੀ ਦੁਕਾਨ।
ਤੈਨੂੰ ਥੋੜ੍ਹੀ ਅਕਲ ਚਾਹੀਦੀ।
ਕਿਹੜੀ ਗੱਲ ਹੁੰਦੀ ਭਰਾ, ਤੂੰ ਪੈਸੇ ਵੱਟਣੇ ਕਿ ਨਹੀਂ ਵੱਟਣੇ?
ਯਾਰ, ਤੂੰ ਤੇ ਮੇਰਾ ਦਿਮਾਗ ਖਾ ਲਿਆ, ਵੱਟਣਾ ਤੇਰੇ ਕੋਲ ਮੈਂ ਪਤਾ ਨਹੀਂ ਕੀ ਐ ਯਾਰ।
ਤੇਰਾ ਕਿਹੜਾ ਪਿੱਤਲ ਦੇ ਚਮਚੇ ਵਰਗਾ ਮੂੰਹ ਤੇਰਾ ਮੇਰਾ ਭਰਾ, ਇੱਧਰ ਗੱਲ ਸੁਣ। ਅੱਛਾ, ਉਹ ਕੀ ਪਿਆ? ਆਹ ਭਾਂਡਾ ਚਾਹੀਦਾ ਸੀ ਇੱਕ ਸੱਚ ਮੈਨੂੰ।
ਇਹ ਗਾਗਰ ਵਾ ਭਾਜੀ, ਇਹ ਗਾਗਰ ਹੁੰਦੀ ਆ।
ਉਹ ਭਾ, ਇਹ ਉਹੀ ਭਾਂਡਾ ਨਹੀਂ, ਉਹ ਜਿਹੜੇ ਕਹਿੰਦੇ ਹੁੰਦੇ ਗੱਲ ਭਾਂਡੇ 'ਚ ਹੀ ਵੜ ਗਈ ਆ।
ਯਾਰ, ਮੈਂ ਤੈਨੂੰ ਮਾਰ ਦੇਣਾ ਇੱਥੇ ਖੜੇ, ਤੂੰ ਉਹ ਗੱਲਾਂ ਕਰਨ ਡਿਆ ਤੂੰ।
ਮੇਰਾ ਭਰਾ, ਲੜਦਾ ਕਿਉਂ ਮੇਰੇ ਨਾਲ ਤੂੰ ਓਏ?
ਉਹ ਇੱਜ਼ਤ ਕੋਈ ਕੰਮ ਦੀ ਗੱਲ ਕਰ ਤੂੰ, ਓਏ, ਦੇ ਤੇ ਤੂੰ ਨਹੀਂ
ਮੈਂ ਤੇਰੇ ਚਪੇੜਾਂ ਮਾਰਨੀਆਂ ਤੇਰੇ। ਅਕਲ ਵਾਲੀ ਗੱਲ ਕਰ ਯਾਰ ਤੂੰ ਭਾਂਡਿਆਂ ਨਾਲ।
ਉਹ ਤੂੰ ਨਹੀਂ ਲੈਣਾ ਯਾਰ ਇਹ।
ਉਹ ਮੈਂ ਲੈਣਾ ਦੀ ਗੱਲ ਨਹੀਂ ਆ ਭਰਾ, ਇਹ ਸਟੀਲ ਦਾ ਵਾ, ਮੈਨੂੰ ਪਿੱਤਲ ਦਾ ਚਾਹੀਦਾ ਵਾ।
ਤੁਸੀਂ ਪਹਿਲਾਂ ਇੱਕ ਕੰਮ ਕਰੋ, ਜਿਹੜੇ ਵੀ ਤੁਹਾਡੇ ਘਰ 'ਚ ਸਟੀਲ ਵਾਲੇ ਆ ਨਾ, ਉਹ ਸਾਰੇ ਪਹਿਲਾਂ ਵੇਚੋ, ਫੇਰ ਇੱਕ ਆਉਣਾ ਇਹ ਪਿੱਤਲ ਦਾ।
ਕਿਉਂ?
ਪਿੱਤਲ ਨਹੀਂ ਲਈ ਜਾਣੀ ਤੁਹਾਡੇ ਕੋਲ, ਰਹਿਣ ਦਿਓ ਤੁਸੀਂ।
ਪਿੱਤਲ ਕੀ ਗੱਲ, ਮਹਿੰਗੀ ਹੁੰਦੀ ਆ?
ਰੱਖ ਦੇ ਜਿੱਥੋਂ ਲਿਆਈ।
ਹੈਂ?
ਮਹਿੰਗੀ ਹੁੰਦੀ ਆ ਉਹ।
ਪਿੱਤਲ ਮਹਿੰਗੀ ਹੁੰਦੀ ਆ?
ਆਹੋ।
ਹੈਂ?
ਆਹੋ।
ਕਿੰਨੀ ਕੁ ਮਹਿੰਗੀ ਹੁੰਦੀ ਆ?
ਉਹ ਬੜੀ ਮਹਿੰਗੀ ਹੁੰਦੀ ਆ ਭਾ, ਉਹਦਾ ਮੈਨੂੰ ਰੇਟ ਹੀ ਨਹੀਂ ਪਤਾ, ਇੰਨੀ ਮਹਿੰਗੀ ਹੁੰਦੀ ਆ।
ਅੱਛਾ, ਚੱਲ ਕੋਈ ਗੱਲ ਨਹੀਂ, ਉਹ ਪਿੱਤਲ ਵਾਲਾ ਲੈਣਾ ਹੀ ਨਹੀਂ ਆ। ਭਾਜੀ, ਇੱਕ ਚੀਜ਼ ਫੇਰ ਉਹ ਮੈਨੂੰ ਯਾਦ ਆਈ ਹੁਣੇ, ਉਹ ਕੀ ਕਹਿੰਦੇ ਉਹਨੂੰ, ਉਹ ਕੌਲੀਆਂ ਨਹੀਂ ਹੁੰਦੀਆਂ, ਉਹ ਨਿੱਕੀਆਂ ਨਿੱਕੀਆਂ ਕੌਲੀਆਂ ਚਾਹੀਦੀਆਂ ਵਾ।
ਉਹ ਯਾਰ, ਏਡੀ ਕਿਹੜੀ ਕੌਲੀ ਹੁੰਦੀ ਤੁਹਾਨੂੰ? ਬੁਰਕੀ ਬੁਰਕੀ ਰੋਟੀ ਮਿਲਦੀ ਐ ਤੁਹਾਨੂੰ?
ਮੇਰਾ ਭਰਾ, ਤੂੰ ਗਰੀਬ ਆਦਮੀ ਨੇ ਕਦੀ ਕੁਝ ਖਾਧਾ ਨਹੀਂ ਹੋਣਾ। ਰੋਟੀ ਤੋਂ ਬਾਅਦ ਸਵੀਟ ਡਿਸ਼ ਨਹੀਂ ਖਾਈ ਦੀ, ਉਹ 'ਚ ਗੁਲਾਬ ਜਾਮੁਨ ਰੱਖ ਕੇ ਦੇਈ ਦਾ ਵਾ, ਉਹ ਚਾਹੀਦੀ ਮੈਨੂੰ ਨਿੱਕੀ ਕੌਲੀ।
ਉਹ ਨਿੱਕੀ ਕੌਲੀ ਵੀ ਉਹ ਵੀ ਪਿੱਤਲ 'ਚ ਆਉਂਦੀ ਆ, ਉਹ ਤੇਰੇ ਕੋਲ ਫੇਰ ਨਹੀਂ ਲਈ ਜਾਣੀ ਤੇ ਕਰੇ ਬੰਦਾ ਕੀ ਉੱਥੇ? ਰਹਿਣ ਦੇ, ਤੁਸੀਂ ਨਹੀਂ ਲੈਣੇ ਕੱਪ, ਤੁਸੀਂ ਆਹ ਚੁੱਕੋ ਆਪਣਾ।
ਨਹੀਂ, ਕੱਪ ਮੇਰੇ ਕੋਲ ਹੈਗੇ ਘਰੇ। ਆਹੋ, ਤੇ ਆਹ ਕੀ ਕੀ ਹੋ ਗਿਆ ਆਪਣਾ?
ਟੱਬ ਹੋ ਗਿਆ ਵਾ, ਇੱਕ ਆਹ ਹੋ ਗਿਆ।
ਉਹ ਭੱਠੀ। ਹੇ ਭਾਜੀ, ਭੱਠੀ ਇੱਥੇ ਖਾਣ ਪੀਣ ਨੂੰ ਸਮਾਨ ਬਣਦਾ ਇੱਥੇ?
ਉਹ ਇੱਥੇ ਹੀ ਬਣਦਾ, ਹੋਰ ਬਲਬ ਤੇ ਬਣਦਾ ਯਾਰ? ਇੱਥੇ ਬਣਦਾ ਖਾਣ ਪੀਣ ਨੂੰ, ਤੂੰ ਉਹ ਨਿਆਣਿਆਂ ਵਾਲੀਆਂ
ਬਲਬ ਤੇ ਬਣਦਾ ਏ।
ਮੇਰਾ ਭਰਾ, ਕਿਹੋ ਜਿਹਾ ਤੇਰਾ ਸੜੇ ਮੱਛਰ ਵਰਗਾ ਮੂੰਹ ਆ। ਮੈਨੂੰ ਥੋੜ੍ਹੀ ਨਿੱਕੀ ਚਾਹੀਦੀ ਭੱਠੀ, ਇਹ ਤੋਂ ਨਿੱਕੀ ਹੈਗੀ ਆ?
ਉਹ ਯਾਰ, ਇਹ ਤੋਂ ਨਿੱਕਾ ਕੀ, ਦੀਵਾ ਲੈ ਜਾ ਉੱਥੋਂ ਦੁਕਾਨ।
ਅੱਛਾ, ਆਹੀ ਭੱਠੀ ਆ, ਹੈਂ?
ਇਹ ਉਹੀ
ਆ ਫੜਿਓ ਇੱਕ ਮਿੰਟ, ਦਿਖਾਇਓ ਭਲਾ ਕਿੱਦਾਂ ਦੀ ਆ।
ਉਹ ਯਾਰ, ਇਦਾਂ ਦੀ ਆ ਇਹ, ਕੀ ਐਕਟਰ ਵਾ ਇਹ?
ਇਹ ਤੇ ਸੇਕ ਪੈਂਦਾ?
ਤੇ ਹੋਰ ਇਹ 'ਚ ਕੀ ਮੀਂਹ ਪੈਂਦਾ ਵਾ?
ਚੱਲ ਠੀਕ ਆ ਫਿਰ ਭਾ, ਇੱਕ ਆਹ ਭੱਠੀ ਵੀ ਕਰ ਦੇ।
ਠੀਕ ਆ।
ਹੈ ਨਾ? ਆਹ ਭੱਠੀ ਹੋ ਗਈ ਆ, ਹੈ ਨਾ? ਕੜਾਹੀ, ਐਦਾਂ ਕਰੋ, ਬਿੱਲ ਬਣਾ ਦਿਓ।
ਬਣਾ ਦਿੰਦੇ ਆ।
ਉਹ ਭਾਈ, ਗੱਲ ਸੁਣੋ, ਆਪਣੇ ਕੋਲ ਚਮਚੇ ਹੈਗੇ, ਚਮਚੇ?
ਚਮਚੇ ਹੈਗੇ, ਚਮਚਿਆਂ ਤੇ।
ਹੁਣੇ ਯਾਦ ਆਇਆ ਉਹ, ਦੱਸੋ ਹੈਗੇ।
ਇਹਨਾਂ ਦੇ ਆਫਰ ਚੱਲਣ ਡਈ ਚਮਚਿਆਂ ਤੇ।
ਕੀ ਆਫਰ ਆ?
ਆਹ ਨਾ ਇੱਕ ਨਾਲ ਫ੍ਰੀ ਆ ਰਿਹਾ, 12 ਲਓਗੇ ਤੇ ਫੇਰ ਮਿਲੂਗਾ ਇੱਕ ਨਾਲ ਆਹ ਜਿਹੜਾ।
12 ਚਮਚਿਆਂ ਨਾਲ ਇੱਕ ਚਮਚਾ ਫ੍ਰੀ?
ਫ੍ਰੀ ਆ, ਇਹ ਫ੍ਰੀ ਆ।
ਇਹ ਫ੍ਰੀ ਆ?
ਫ੍ਰੀ ਆ।
ਹਾਂ, ਠੀਕ ਆ ਭਾਜੀ, ਇਹ ਫ੍ਰੀ ਆ?
ਹਾਂ।
ਵਾਹ ਯਾਰ, ਇਹ ਫ੍ਰੀ ਆ।
ਓ ਭਰਾਵਾ।